ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕੌਣ ਬੋਲ ਰਹੇ ਹੋ?
ਮਾਨ ਗੱਲ ਕਰ ਰਿਹਾ ਜੀ।
ਮਾਨ, ਕਦੀ ਤੇਰੀ ਮੇਰੀ ਜ਼ਿੰਦਗੀ 'ਚ ਪਹਿਲੇ ਗੱਲ ਹੋਈ?
ਨਹੀਂ ਜੀ।
ਕਦੀ ਮੈਂ ਤੇਰੇ ਬਾਰੇ 'ਚ ਕੋਈ ਬੁਰੀ ਗੱਲ ਕੀਤੀ ਹੋਵੇ?
ਨਹੀਂ ਜੀ।
ਫਿਰ ਤੂੰ ਮੈਨੂੰ ਛਿੱਤਰ ਮਾਰਨੇ ਆ?
ਤੇ ਛਿੱਤਰ ਭਾਜੀ ਦੇਖੋ, ਤੁਸੀਂ Punjab ਦਾ ਮਾਹੌਲ ਕਿਉਂ ਖਰਾਬ, ਤੁਸੀਂ ਖਾਲਿਸਤਾਨੀ ਦਾ ਕਿਉਂ ਉਹ ਕਰਦੇ ਹੋ, ਇਹ ਦੱਸੋ ਪਹਿਲਾਂ ਤੁਸੀਂ ਮੈਨੂੰ। ਜਿਹਨੇ ਇੱਕ ਕੁੜੀ ਮਾਰਤੀ।
ਨਹੀਂ, ਕੀ ਹੈ ਮੈਂ ਜਿਹੜੀ ਗੱਲ
ਇੱਕ ਸੁਣਿਓ ਸਰਦਾਰ ਸਾਹਿਬ, ਇੱਕ ਬੇਨਤੀ ਸੁਣਿਓ ਪਹਿਲਾਂ, ਬਾਕੀ ਤੁਹਾਡੀ ਸੁਣ ਲਾਂਗਾ ਸਰ।
ਮੇਰੀ ਸੁਣਨਾ, ਮੇਰੀ ਸੁਣਨਾ।
ਹਾਂਜੀ।
ਤੈਨੂੰ ਤੈਨੂੰ ਵੀ ਪਤਾ ਹੈ ਕਿ ਮੈਂ ਪਾਕਿਸਤਾਨੀ ਹਾਂ, ਮੈਂ ਇੰਡੀਆ ਨਹੀਂ ਆ ਸਕਦਾ।
ਹਾਂਜੀ।
ਠੀਕ ਹੈ?
ਹਾਂਜੀ।
ਮੇਰਾ ਭਰਾ, ਜਦੋਂ ਕਿਸੇ ਵੀ ਚੀਜ਼ਾਂ ਦਾ ਨਾ ਪਤਾ ਹੋਵੇ ਨਾ, ਤੇ ਐਵੇਂ ਮੂੰਹ ਚੱਕ ਕੇ ਤੇ ਉਹ ਨਹੀਂ ਕਰ ਦਈਦਾ ਹੁੰਦਾ ਕਿ ਮੈਂ ਛਿੱਤਰ ਮਾਰਾਂਗਾ, ਮੈਂ ਇਹ ਕਰਾਂਗਾ, ਮੈਂ ਉਹ ਕਰਾਂਗਾ, ਸਿਰਫ ਚਾਰ ਵਿਊ ਸ਼ੂਜ਼ ਦੇ ਚੱਕਰਾਂ 'ਚ। ਮੈਨੂੰ ਤੇ ਤੇਰੀ ਵੀਡੀਓ ਹੁਣ ਭੇਜੀ, ਮੈਂ ਕਿ ਚਲੋ ਮੈਂ ਭਾਈ ਨੂੰ ਕਾਲ ਕਰਕੇ ਪੁੱਛਣਾ ਕਿ ਵੀ ਕਿਸ ਵਜ੍ਹਾ ਤੋਂ ਤੂੰ ਛਿੱਤਰ ਮਾਰਨੇ ਨੇ। ਜਿੱਥੇ ਤੂੰ ਮਾਰ ਸਕਣਾ ਛਿੱਤਰ, ਨਾ ਮੇਰਾ ਭਰਾ ਤੂੰ ਪਾਕਿਸਤਾਨ 'ਚ ਆ ਸਕਣਾ, ਨਾ ਮੈਂ ਇੰਡੀਆ ਆ ਸਕਣਾ ਵਾਂ। ਅਗਰ ਤੇ ਤੇਰੇ 'ਚ ਦਮ ਹੈਗਾ ਹੀ ਛਿੱਤਰ ਮਾਰਨ ਦਾ, ਤੇ ਪੁਰਤਗਾਲ ਦਾ, ਮੈਕਸੀਕੋ ਦਾ, ਦੁਬਈ ਦਾ, ਕਿਸੇ ਜਗ੍ਹਾ ਦਾ ਤੂੰ ਟਾਈਮ ਰੱਖ ਲੈ, ਮੈਂ ਉੱਥੇ ਆ ਜਾਵਾਂਗਾ। ਮੈਂ ਵੇਖਦਾ ਵਾਂ ਮੇਰਾ ਭਰਾ ਤੈਨੂੰ ਕਿ ਤੂੰ ਛਿੱਤਰ ਮਾਰਨ ਜੋਗਾ ਹੈ ਜਾਂ ਨਹੀਂ ਹੈ।
ਕੋਈ ਗੱਲ ਨਹੀਂ, ਤੁਸੀਂ ਇਹ ਦੱਸੋ ਪਹਿਲਾਂ, ਤੁਹਾਡੀ ਗੱਲ ਸਾਰੀ ਮਨਜ਼ੂਰ ਹੈ, ਠੀਕ ਹੈ, ਮੈਨੂੰ ਇਹ ਦੱਸੋ ਉਹਦੇ 'ਚ ਮੈਂ ਗਲਤ ਕੀ ਕੀਤਾ? ਉਹ 'ਚ ਗਲਤ ਕੀ ਕੀਤਾ? ਤੁਸੀਂ ਅੰਮ੍ਰਿਤਪਾਲ ਮਹਿਰੋਂ ਦੀ ਸਪੋਰਟ ਕਰਦੇ ਹੋ।
ਗਲਤ
ਨਹੀਂ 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 ਨਹੀਂ, ਤੁਹਾਡਾ ਪਾਕਿਸਤਾਨ ਦਾ, ਸਾਡਾ ਕੋਈ ਇੰਡੀਆ ਦਾ, ਇੱਕ ਮਿੰਟ ਇੱਕ ਮਿੰਟ, ਸਾਡਾ ਇੰਡੀਆ ਦਾ ਬੰਦਾ ਕੋਈ ਪਾਕਿਸਤਾਨ ਨੂੰ ਕੋਈ ਥ੍ਰੈਟ ਦਿੰਦਾ?
ਨਹਿਰੂ ਦੀ ਸਪੋਰਟ ਕਰਦੇ ਨਾ।
ਕੋਈ ਨਹੀਂ। ਤੁਸੀਂ ਕਿਉਂ Punjab ਨੂੰ ਥ੍ਰੈਟ ਕਰਦੇ ਹੋ? ਤੁਸੀਂ ਪਹਿਲਾਂ ਉਹਦਾ ਬਲਾਸਟ ਕੀਤਾ।
ਜਦੋਂ ਤੇਰੇ ਤੇ Punjab 'ਚ ਬਹਿ ਕੇ ਇਸਲਾਮ ਨੂੰ ਖਾਨਾ ਕਾਬਾ ਦੀਆਂ ਤਸਵੀਰਾਂ ਲਾ ਕੇ ਸਾਰਾ ਕੁਝ ਕੀਤਾ ਜਾਂਦਾ ਹੈ, ਉਦੋਂ ਤੁਹਾਡੇ ਕੋਲ ਉਹਨਾਂ ਨੂੰ ਜਿਹੜੇ ਤੁਹਾਡੇ ਘਰੇ ਬੈਠੇ ਨੇ ਉਹਨਾਂ ਨੂੰ ਛਿੱਤਰ ਨਹੀਂ ਵੱਜਦੇ ਨੇ ਤੁਹਾਡੇ ਕੋਲੋਂ?
ਦੇਖੋ ਭੱਟੀ ਸਾਹਿਬ, ਮੇਰੀ ਗੱਲ ਸੁਣਿਓ। ਦੇਖੋ, ਇਸਲਾਮ ਨੂੰ Punjab 'ਚ ਕੋਈ ਮਾੜਾ ਕਹਿੰਦਾ ਤਾਂ ਮੈਂ ਉਹਦਾ ਵਿਰੋਧ ਕਰਦਾ। ਕੋਈ ਤੁਹਾਨੂੰ ਮਾੜਾ ਨਹੀਂ ਕਹਿੰਦਾ, ਨਾ ਮੁਸਲਿਮ ਨੂੰ।
ਤੇ ਫਿਰ ਇਹਨਾਂ ਦੇ ਜਿਨ੍ਹਾਂ ਦੇ ਘਰੇ ਮੈਂ ਗ੍ਰਨੇਡ ਮਾਰਿਆ ਹੈ, ਉਹਨਾਂ ਨੂੰ ਤੁਸੀਂ ਤੇ ਉਹਨਾਂ ਨੂੰ ਤੇ ਸਿਕਿਉਰਟੀਆਂ ਦਿੱਤੀਆਂ ਨੇ, ਉਹਨਾਂ ਨੂੰ ਤੇ ਹਿੰਮਤ ਮਿਲ ਗਈ ਕਿ ਸਾਨੂੰ ਤੇ ਹੁਣ ਗਨਮੈਨ ਵੀ ਮਿਲ ਗਏ ਨੇ, ਸਾਰਾ ਕੁਝ ਹੋ ਗਿਆ ਹੈ। ਅਗਰ ਉਹ Punjab ਦੇ ਵਿੱਚ ਨਾ ਰਹਿੰਦਾ ਹੁੰਦਾ ਤੇ ਮੈਂ ਅਲਫੀ ਵਾਲਾ ਨਾ ਉੱਥੇ ਸਟਵਾਉਂਦਾ, ਮੈਂ ਦੂਜਾ ਸਟਵਾਉਂਦਾ ਕਿ ਪੂਰਾ ਮਹੱਲਾ ਉੱਡਦਾ। ਠੀਕ ਹੈ, ਮੈਨੂੰ ਪੰਜਾਬੀਆਂ ਦਾ ਬੜੇ ਚੰਗੇ ਤਰੀਕੇ ਨਾਲ ਖਿਆਲ।
ਨਹੀਂ, ਫਿਰ ਇਹ ਤੁਸੀਂ ਇਹ ਇਹ ਚੰਗਾ ਇਹ ਤੁਸੀਂ ਚੰਗਾ ਕੰਮ ਕਰਦੇ ਹੋ, ਚੰਗਾ ਸੋਚਦੇ ਹੋ, ਸਾਡੇ Punjab ਦਾ ਮਾਹੌਲ ਖਰਾਬ ਕਰਦੇ ਹੋ? ਇਹ ਦੱਸੋ ਪਹਿਲਾਂ ਤੁਸੀਂ।
Punjab ਦਾ ਮਾਹੌਲ ਨਹੀਂ ਖਰਾਬ, Punjab ਦਾ ਮਾਹੌਲ ਜਿਹੜੀਆਂ ਨੰਗੀਆਂ ਹੋ ਕੇ ਤੁਹਾਡਾ ਵਿਰਸੇ ਨੂੰ, ਪੰਜਾਬੀ ਨੂੰ ਖਰਾਬ ਕੀਤੀ ਖਲੋਤੀਆਂ ਨੇ ਮੇਰਾ ਭਰਾ।
ਨਹੀਂ ਨਹੀਂ ਬਾਈ ਜੀ, ਮੇਰੀ ਗੱਲ ਸੁਣਿਓ, ਬਾਈ ਜੀ ਮੇਰੀ ਗੱਲ ਸੁਣ, ਨਹੀਂ ਨਹੀਂ ਨਹੀਂ, ਤੁਹਾਡੀ ਗੱਲ ਐਗਰੀ ਆ।
ਉੱਥੇ ਉੱਥੇ ਨਹੀਂ ਤੁਹਾਡਾ ਹੁੰਦਾ। ਕਿਹੜਾ ਕਿਹੜਾ ਪੰਜਾਬੀ ਔਰ ਮੈਨੂੰ ਇੱਕ ਮਿੰਟ ਦੱਸ ਨਾ, ਪੰਜਾਬੀ ਤੇ ਪੰਜਾਬੀ ਤੇ ਮੁਸਲਮਾਨ ਨੇ ਹਮੇਸ਼ਾ ਧੀਆਂ ਭੈਣਾਂ ਦੇ ਸਿਰਾਂ ਤੇ ਚੁੰਨੀ ਦਿੱਤੀ ਹੈ ਨਾ?
ਹਾਂਜੀ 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 ਹਾਂਜੀ। ਹਾਂਜੀ।
ਕਿਹੜਾ ਪੰਜਾਬੀ ਹੈ ਜਿਹੜਾ ਇੰਟਰਨੈਟ ਦੇ ਉੱਤੇ ਬਹਿ ਕੇ ਤੇ ਕਹਿੰਦਾ ਹੈ ਜ਼ਨਾਨੀਆਂ ਨੂੰ ਕਿ ਕੱਪੜੇ ਲਾਹ ਕੇ ਉਹ ਪਿੱਛੇ ਖੜੀ ਹੋ ਜਾ। ਇਵੇਂ ਦੇ ਪੰਜਾਬੀਆਂ ਦੇ ਘਰੇ ਗਰਨੇਡ ਨਹੀਂ ਜਾਏਗਾ ਤੇ ਹੋਰ ਕੀ ਜਾਏਗਾ, ਮੈਨੂੰ ਦੱਸੋ।
ਨਹੀਂ ਨਹੀਂ ਨਹੀਂ, ਗ੍ਰਨੇਡ ਕਿਸ ਗੱਲ ਲਈ ਤੁਸੀਂ ਕਹਿ ਰਹੇ ਹੋ? ਕਦੇ ਨੰਗਿਆਂ ਦੀ ਗੱਲ ਕਰਦੇ ਹੋ, ਕਦੇ ਗ੍ਰਨੇਡ ਦੀ। ਪਹਿਲਾਂ ਇੱਕ ਆਪਾਂ ਗੱਲ ਕਲੀਅਰ ਕਰ।
ਨੰਗੇ ਉਹਦੇ ਉਹਦਾ ਭਾਏ ਨਾ, ਮੇਰੀ ਗੱਲ ਸੁਣੋ।
ਭੱਟੀ ਸਾਹਿਬ, ਭੱਟੀ ਸਾਹਿਬ, ਇੱਕ ਮੇਰੀ ਗੱਲ ਸੁਣ ਲਿਓ, ਬੇਨਤੀ, ਕਿਸੇ ਲੇਡੀਜ਼ ਦੇ ਹੱਥ ਪਾਉਣਾ ਕਿੱਡੀ ਕੁ ਸ਼ਾਬਾਸ਼ੀ, ਇਹ ਦੱਸੋ ਪਹਿਲਾਂ ਤੁਸੀਂ ਮੈਨੂੰ। ਲੇਡੀਜ਼ ਨੂੰ ਮਾਰ ਦੇਣਾ, ਉਹ ਆਪਣਾ ਘਰ ਦਾ ਗੁਜ਼ਾਰਾ ਕਰਦੀ ਯਾਰ।
ਲੇਡੀ
Punjab 'ਚ ਹੋਰ ਮੁੱਦੇ ਬਹੁਤ ਨੇ, ਹੋਰ ਕੁੜੀਆਂ ਨੇ, ਉਹਨੂੰ ਸਮਝਾਇਆ ਜਾ ਸਕਦਾ। ਕੱਲ ਮੈਂ ਤਿੰਨ ਪੇਜ ਬੰਦ ਕਰਾਏ, ਕੱਲ ਸਾਈਬਰ ਤੇ ਕੰਪਲੀਟ ਕਰਕੇ ਤਿੰਨ ਪੇਜ ਬੰਦ ਕਰਾਏ।
ਉਹਨਾਂ ਨੂੰ ਸਮਝਾਇਆ, ਉਹਨਾਂ ਨੂੰ ਬੜੀ ਵਾਰੀ ਸਮਝਾਇਆ ਗਿਆ, ਸਾਰਾ ਕੁਝ ਕੀਤਾ ਗਿਆ।
ਉਹ ਨਹੀਂ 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 ਗਲਤ। ਦੇਖੋ, ਅੰਮ੍ਰਿਤਪਾਲ ਮਹਿਰੋਂ ਨੂੰ ਤੁਸੀਂ ਹੱਕ, ਨਹੀਂ ਨਹੀਂ।
ਜਿਹੜੀ ਬਾਕੀ ਮੇਰੀ ਗੱਲ ਸੁਣੋ ਮੇਰਾ ਭਰਾ, ਮੈਂ ਸਿਰਫ ਵੇਖ ਜਿਹੜੇ ਜਿਹੜੇ ਬੰਦੇ ਦਾ ਤੁਸੀਂ ਜਿਹੜੀ ਵਜ੍ਹਾ ਤੋਂ ਮੇਰੇ ਤੇ ਗਰਨੇਟ ਵਾਲੀ ਚੀਜ਼ ਪਈ ਹੋਈ ਹੈ ਨਾ ਮੇਰਾ ਭਰਾ, ਉਹ ਮੈਂ ਤੁਹਾਨੂੰ ਦੱਸੀ ਏ ਕਿ ਉਹਦਾ ਨਾ ਤੇ ਕੋਈ ਪੇਜ ਬੰਦ ਹੋਇਆ।
ਹਾਂਜੀ,
ਤੁਸੀਂ ਇੱਕ ਵਾਰੀ ਉਸ ਬੰਦੇ ਦਾ ਪੇਜ ਵੇਖਿਆ ਜਾ ਕੇ ਕਦੀ?
ਕਿਹੜੇ ਦਾ ਜੀ?
ਰੋਜ਼ਰ ਦਾ,
ਕਿਹਦਾ ਜੀ, ਕਿਹਦਾ?
ਰੋਜ਼ਰ ਦਾ, ਜਿਹਦੇ ਘਰ ਗਰਨੇਡ ਗਿਆ ਸੀ, ਉਹਦਾ ਕਦੀ ਪੇਜ ਵੇਖ
ਜਿਹਦੇ ਯੂਟਿਊਬਰ ਯੂਟਿਊਬਰ ਦੀ ਗੱਲ ਕਰ, ਯੂਟਿਊਬਰ ਵਾਲੇ ਦੀ ਨਾ?
ਹਾਂ, ਉਹਦਾ ਕਦੀ ਜਾ ਕੇ ਪੇਜ ਵੇਖਿਆ ਤੁਸੀਂ ਕਿ ਵੀ ਉਹਦਾ ਪੇਜ ਹੈ ਤੇ ਉਹ
ਤੂੰ ਗਲਤ ਤਾਂ ਨਹੀਂ ਬੋਲਿਆ ਬਾਈ ਜੀ? ਤੁਹਾਨੂੰ ਕੋਈ ਗਲਤ ਤਾਂ ਨਹੀਂ ਬੋਲਿਆ ਉਹਨੇ, ਦੱਸੋ ਮੈਨੂੰ।
ਉਹ ਸਰ ਮੈਨੂੰ ਗਲਤ ਨਹੀਂ ਬੋਲਿਆ ਮੇਰੇ ਇਸਲਾਮ ਦੇ ਬਾਰੇ ਚ। ਮੈਂ ਤੁਹਾਨੂੰ ਵੀਡੀਓ
ਨਹੀਂ ਨਹੀਂ ਨਹੀਂ, ਜੇ ਇਸਲਾਮ, ਸੁਣੋ, ਜੇ ਇਸਲਾਮ ਨੂੰ ਬੋਲਿਆ ਨਾ ਤਾਂ ਮੈਂ ਕੰਪਲੇਂਟ ਦਊਂਗਾ ਉਹਦੀ ਕੰਪਲੇਂਟ। ਜੇ ਇਸਲਾਮ ਨੂੰ, ਮੁਸਲਿਮ ਜਾਂ ਹਿੰਦੂ, ਕਿਸੇ ਨੂੰ ਵੀ ਧਰਮ ਦੀ ਫਲਾਣੀ ਨਫ਼ਰਤ ਕਰ ਰਿਹਾ ਨਾ ਉਹ,
ਉਹ ਭਾਈ ਤੁਹਾਡੇ ਡੀਐਸਪੀਆਂ ਨੂੰ ਤੁਹਾਡੇ ਡੀਐਸਪੀਆਂ ਨੂੰ ਮੇਲਾਂ ਕਰ ਕਰ ਮਰ ਗਿਆ ਵਾਂ ਮੈਂ ਉਹਨਾਂ ਦੇ। ਤੁਹਾਡਾ ਇੱਕ ਐਸਪੀ ਹੈਗਾ ਸੀ, ਤੁਹਾਡਾ ਐਸਪੀ ਸੀ, ਇੱਕ ਸਾਲ ਉਹਨੇ ਮੈਨੂੰ ਲਾਰਾ ਲਾਈ ਰੱਖਿਆ ਕਿ ਮੈਂ ਉਹਨੂੰ ਪੂਰੇ ਤੁਹਾਡੇ ਇਹਦੇ ਜਲੰਧਰ ਦੇ ਐਸਪੀ ਨੂੰ ਪ੍ਰੂਫ ਦਿੱਤੇ, ਸਾਰਾ ਕੁਝ ਦਿੱਤਾ।
ਕੋਈ ਗੱਲ ਨਹੀਂ। ਦੇਖੋ, ਕੋਈ ਇਸਲਾਮ ਨੂੰ ਕੋਈ ਗਲਤ, ਹੂੰ ਹੂੰ
ਉਸ ਐਸਪੀ ਨੇ ਮੈਨੂੰ ਇੱਕ ਸਾਲ ਲਾਰੇ ਲਾਈ ਰੱਖੇ, ਮੈਂ ਦੇਣਾ ਪਰਚਾ, ਮੈਂ ਦੇਣਾ ਪਰਚਾ, ਮੈਂ ਇੰਜ ਕਰਨਾ, ਮੈਂ ਉਂਝ ਕਰਨਾ। ਉਹਨੇ ਕੱਖ ਨਹੀਂ ਕੀਤਾ। ਫਿਰ ਜਾ ਕੇ ਮੈਂ ਮਜਬੂਰ ਹੋ ਕੇ ਇਹ ਕੰਮ ਕੀਤਾ।
ਨਹੀਂ ਨਹੀਂ, ਫਿਰ ਤਰੀਕਾ ਨਹੀਂ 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 ਨਹੀਂ, ਤੁਸੀਂ ਤੁਹਾਡੇ ਦੇਖੋ, ਤੁਹਾਡੇ ਐਡੇ ਕੁ ਸੈੱਲ ਹੈਗੇ, ਉਹਨੇ ਤੁਹਾਡੇ ਐਸਪੀ ਨੇ ਕਿਉਂ ਨਹੀਂ ਸੁਣੀ ਤੁਹਾਡੀ, ਇਹ ਦੱਸੋ ਪਹਿਲਾਂ।
ਜਦੋਂ ਨਹੀਂ ਨਾ ਸੁਣਵਾਈਆਂ ਹੁੰਦੀਆਂ, ਫਿਰ ਇਹ ਕੰਮ ਕਰਨੇ ਪੈਂਦੇ।
ਸੁਣੂਗਾ ਜੇ ਤੁਸੀਂ ਤਰੀਕੇ ਨਾਲ ਗੱਲ ਕਰੋਗੇ ਨਾ, ਮੇਲ ਕਰੋ।
ਤਰੀਕੇ ਦੇ ਨਾਲ ਤੇ ਭਾਈ ਉਹਨੂੰ ਮਿੰਤਾ। ਹੁਣ ਮੈਨੂੰ ਇੱਕ ਗੱਲ ਦੱਸ ਵੀ ਮੈਂ ਉੱਥੇ ਇੰਡੀਆ ਆ ਕੇ ਉਹਦੇ ਪੈਰਾਂ 'ਚ ਬਹਿ ਜਾਵਾਂ? ਫੋਨ ਤੇ ਹੀ ਬੰਦਾ ਕਿ- ਕਹਿੰਦਾ ਹੈ ਨਾ ਕਿ ਸਰ ਇਹ ਪ੍ਰੂਫ ਨੇ, ਇਹ ਬੰਦਾ ਸੋਸ਼ਲ ਮੀਡੀਆ ਤੇ ਬਹਿ ਕੇ ਇਸਲਾਮ ਟਾਰਗੇਟ ਕਰਦਾ ਪਿਆ, ਕੱਲ ਨੂੰ ਅਸੀਂ ਕੁਝ ਕਰਾਂਗੇ ਫਿਰ ਚੀਕਾਂ ਵੱਜਣਗੀਆਂ।
ਅੱਜ ਤੱਕ ਕੋਈ ਮੈਂ ਨਾ,
ਇੱਕ ਚੀਜ਼ ਮੈਨੂੰ ਦੱਸੋ, ਇੰਡੀਆ ਦੇ ਵਿੱਚ ਬੈਨ ਹੈ ਟਿਕਟੌਕ, ਇੰਡੀਆ 'ਚ ਬੈਨ ਹੈ,
ਹਾਂਜੀ, ਬੈਨ ਹੈ।
ਕਿਸ ਤਰ੍ਹਾਂ ਇਹ ਚਲਾ ਰਹੇ ਨੇ ਟਿਕਟੌਕ ਇੰਡੀਆ ਦੇ ਵਿੱਚ ਬਹਿ ਕੇ? ਇਹ ਗੈਰ ਕਾਨੂੰਨੀ ਕੰਮ ਨਹੀਂ ਹੈ?
ਇੰਡੀਆ 'ਚ ਜਿਹੜੀ ਇੰਡੀਆ ਜਿਹੜੀ ਟਿਕਟੌਕ ਉਹ ਨਹੀਂ ਚੱਲਦੀ, ਜਦੋਂ ਇੰਡੀਆ ਦੀ ਲੋਕੇਸ਼ਨ ਤੋਂ ਉਸੇ ਟਾਈਮ ਬੰਦ ਹੋ ਜਾਂਦੀ ਹੈ, ਤੁਹਾਨੂੰ ਵੀ ਪਤਾ ਹੀ ਹੈ।
ਭਾਈਜਾਨ, ਉਹ ਉੱਥੋਂ ਬਹਿ ਕੇ ਲਾਈਵ ਬੈਠੇ ਹੋਏ ਨੇ। ਮੈਂ ਤੁਹਾਨੂੰ ਦਸ ਬੰਦਿਆਂ ਦੀਆਂ ਆਈ ਭੇਜਣਾ ਵਾ ਵੀਡੀਓ ਜਲੰਧਰ ਦਿਆਂ ਦੀਆਂ, ਜਿਹੜੇ ਹੁਣ ਉਹ ਇਕੱਠੇ ਹੋ ਕੇ ਸਾਰੇ ਆਏ ਖਲੋਤੇ ਨੇ ਆਪਣੇ ਘਰਾਂ ਦੇ ਵਿੱਚ, ਉਹ ਵੀਪੀਐਨ ਲਾ ਕੇ, ਸਿੰਮਾਂ ਪਾ ਕੇ, ਚੋਰੀ ਤਰੀਕੇ ਨਾਲ ਆਈਪੀ ਉਹਦਾ ਦੂਸਰਾ ਸਾਰਾ ਸਿਸਟਮ ਹੈਕ ਕਰਕੇ ਉਹ ਚਲਾਉਂਦੇ ਪਏ ਨੇ। ਜਿਹੜਾ ਤੁਹਾਡੇ ਬਾਹਰ ਕਾਲਾ ਪੈਸਾ ਪਿਆ, ਉਹਨੂੰ ਗਿਫਟ ਦੇ ਜ਼ਰੀਏ ਮਾਰ ਕੇ ਉਹਨੂੰ ਇੰਡੀਆ ਦੇ ਵਿੱਚ ਲੈ ਕੇ ਆਉਂਦੇ ਪਏ ਨੇ।
ਬਾਈ ਜੀ, ਮੈਨੂੰ ਦੇਖੋ, ਮੈਨੂੰ ਦੋ ਮੈਨੂੰ ਦੇਖੋ, ਤੁਸੀਂ ਦੋ ਚੀਜ਼ਾਂ ਕਲੀਅਰ ਕਰਦਾ ਮੈਂ।
ਤੁਹਾਨੂੰ ਤੇ ਨਹੀਂ ਪਤਾ ਇਹਨਾਂ ਚੀਜ਼ਾਂ ਦਾ?
ਸਭ ਤੋਂ ਪਹਿਲਾਂ ਤੁਹਾਡੀ ਗੱਲ 'ਚ ਐਗਰੀ ਆ, ਤੁਸੀਂ ਸਭ ਤੁਹਾਡੀ ਗੱਲ ਮੰਨਦੇ ਆ, ਠੀਕ ਹੈ। ਤੋਂ ਉਹਨੇ ਪਰ ਮਤਲਬ ਜੇ ਤੁਸੀਂ ਪੁਲਿਸ ਦੇਖੋ ਟਾਈਮ ਜ਼ਰੂਰ ਲਾਉਂਦੀ ਹੈ, Punjab ਦੀ ਪੁਲਿਸ ਜਾਂ ਇੰਡੀਆ ਦੀ ਪੁਲਿਸ ਟਾਈਮ ਜ਼ਰੂਰ ਲਾਉਂਦੀ ਹੈ ਕਿ ਨਹੀਂ ਸੁਣਦੇ, ਸੁਣਦੇ ਆ ਬਾਈ ਜੀ।
ਭਾਈ ਮੇਰੇ, ਡੇਢ ਸਾਲ ਖੱਪਿਆ, ਸਾਲ ਸਵਾ ਸਾਲ ਖੱਪਿਆ ਮੈਂ ਤੁਹਾਡੇ ਐਸਪੀ ਦੇ ਪਿੱਛੇ, ਤੁਹਾਡੇ ਪੁਲਿਸ ਵਾਲਿਆਂ ਦੇ ਪਿੱਛੇ, ਕੁਛ ਵੀ ਨਹੀਂ ਹੋਇਆ, ਠੀਕ ਹੈ?
ਤੇ ਬਾਈ ਜੀ ਮੀਡੀਆ ਤੇ ਗੱਲ ਸਾਹਮਣੇ ਲੈ ਕੇ ਆਣੀ ਸੀ ਨਾ, ਇਹ ਮੀਡੀਆ ਦੇ ਸਾਹਮਣੇ ਲੈ ਕੇ ਆਣੀ ਸੀ। ਜੇ ਤੁਸੀਂ ਐਸਪੀ ਨੂੰ ਕਹੇ ਤਾਂ ਮੀਡੀਆ ਸਾਹਮਣੇ ਲੈ ਕੇ ਆਂਦੀ ਸੀ। ਪਰ ਐਦਾਂ ਦੀ PunjabPolice ਐਦਾਂ ਦੀ ਨਹੀਂ ਹੈ ਕਿ ਤੁਹਾਡੀ ਨਹੀਂ ਸੁਣੀ ਹੋਊਗੀ, ਉਹ ਅੱਧੇ ਬੋਲ ਤੇ ਪਹਿਲਾਂ ਸੁਣਦੀ ਹੈ।
ਕਿੱਥੋਂ? ਮੈਂ ਤੁਹਾਨੂੰ ਈਮੇਲਾਂ ਵੀ ਭੇਜਣਾ ਵਾ, ਉਸ ਉਸ ਤੋਂ ਬਾਅਦ ਤੁਹਾਨੂੰ ਮੈਂ ਡੀਐਸਪੀ ਦੀ ਰਿਕਾਰਡਿੰਗ ਵੀ, ਡੀਐਸਪੀ ਦਾ ਨੰਬਰ।
ਬਾਈ ਰਹੀ ਤੁਹਾਡੀ, ਬਾਈ ਜੀ ਤੁਸੀਂ ਤੁਸੀਂ ਕਹਿੰਦੇ ਹੋ, ਰਹੀ ਤੁਹਾਡੀ ਆਪਣੀ ਗੱਲ, ਦੇਖੋ ਮੈਂ ਤੁਹਾਨੂੰ ਕਹਿਣਾ, ਤੁਸੀਂ ਕਹਿੰਦੇ ਪੁਰਤਗਾਲ ਆ ਜਾਓ, ਐਡਾ ਮੈਂ ਵੀ ਔਕਾਤ ਨਹੀਂ ਮੇਰੀ ਕਿ ਮੈਂ ਪੁਰਤਗਾਲ ਪਹੁੰਚ ਜਾਵਾਂ, ਤੁਹਾਨੂੰ ਸਿੱਧੀ ਗੱਲ ਦੱਸਦਾ, ਠੀਕ ਹੈ, ਮੇਰੀ ਔਕਾਤ।
ਹਾਂ, ਤੇ ਫਿਰ ਇਵੇਂ ਦੇ ਜੇ ਤੁਹਾਡੀ ਭੈਣ ਔਕਾਤ ਨਹੀਂ ਹੈਗੀ ਹੈ ਤੇ ਫਿਰ ਇਵੇਂ ਦੀਆਂ ਵੱਡੀਆਂ ਵੱਡੀਆਂ ਫੜੀਆਂ ਨਹੀਂ ਮਾਰੀ ਦੀਆਂ ਹੁੰਦੀਆਂ ਨਾ ਨੈਟ ਦੇ ਉੱਤੇ ਬਹਿ ਕੇ ਚੰਡਾ ਮਾਰ ਦਿਆਂ।
ਫਿਰ ਯਾਰ ਤੁਸੀਂ ਮਾਹੌਲ ਕਾਹਦੇ, ਇੱਕ ਮਿੰਟ ਫੜੀਆਂ ਤਾਂ ਮੈਂ ਸੱਚ, ਇੱਕ ਮਿੰਟ ਪੱਟੀ ਜੀ ਇੱਕ ਗੱਲ ਸੁਣਿਓ ਜੀ, ਤੁਹਾਨੂੰ ਮੈਂ ਇਹ ਦੱਸੋ Punjab ਦਾ ਮਾਹੌਲ ਕਿਉਂ ਖਰਾਬ ਕਰਦੇ ਤੁਸੀਂ? ਕਦੇ SidhuMoosewala ਲੈ ਕੇ, ਕਦੇ ਲਾਹੌਰੀ ਬਿਸ਼ਨੋਈ ਵੱਡਾ ਗੈਂਗਸਟਰ ਉਹ ਬਣੀ ਫਿਰਦਾ।
ਉਹ ਯਾਰ, Punjab ਦਾ ਮਾਹੌਲ, Punjab ਦਾ ਮਾਹੌਲ ਤੇ ਫਿਰ ਤੁਸੀਂ ਆਪ ਛਿੱਤਰ ਖਾਣ ਵਾਲਾ ਕੰਮ ਕਰਦੇ ਪਏ ਹੋ ਜਦੋਂ ਇੱਕ ਦੂਜੇ ਨੂੰ ਛਿੱਤਰ ਮਾਰੋਗੇ।
ਯਾਰ ਮੈਂ ਤਾਂ ਬੋਲ, ਮੇਰੀ ਗੱਲ ਸੁਣਿਓ, ਮੈਂ ਦੇਖੋ ਸੁਣਿਓ, ਆਪਾਂ ਸੱਚ ਲਈ ਖੜੇ ਆਂ, ਸੱਚ ਲਈ ਬੋਲਾਂਗੇ, ਕੋਈ ਧਰਮ ਦਾ ਮੁੱਦਾ।
ਤੇ ਸੱਚ ਬੋਲ ਨਾ, ਸੱਚ ਦੇ ਵਿੱਚ ਤਰੀਕਾ ਤੇ ਸੈੱਟ ਕਰ। ਤੂੰ ਛਿੱਤਰ ਮਾਰਨ ਦੀਆਂ ਗੱਲਾਂ ਕਰਦਾ ਪਿਆ, ਸੱਚ ਬੋਲ, ਤੂੰ ਜੋ ਤੇਰਾ ਦਿਲ ਕਰਦਾ ਬੋਲ, ਮੈਨੂੰ ਕੋਈ ਪਰਵਾਹ ਨਹੀਂ ਕਿ ਤੂੰ ਕੀ ਬੋਲਦਾ ਪਿਆ। ਕਿ ਆਂਦੇ ਪਏ ਨੇ ਤੁਹਾਨੂੰ ਤੈਨੂੰ ਪਤਾ ਇਹਨਾਂ ਚੀਜ਼ਾਂ ਦਾ।
ਬਾਈ ਜੀ ਮੈਨੂੰ ਦੇਖੋ, ਮੈਨੂੰ ਦੋ ਮੈਨੂੰ ਦੇਖੋ ਤੁਸੀਂ ਦੋ ਚੀਜ਼ਾਂ ਕਲੀਅਰ ਕਰਦਾ ਮੈਂ। ਸਭ ਤੋਂ ਪਹਿਲਾਂ ਤੁਹਾਡੀ ਗੱਲ 'ਚ ਐਗਰੀ ਆ, ਤੁਸੀਂ ਸਭ ਤੁਹਾਡੀ ਗੱਲ ਮੰਨਦੇ ਆ, ਠੀਕ ਹੈ। ਤਾਂ ਉਹਨੇ ਪਰ ਮਤਲਬ ਜੇ ਤੁਸੀਂ ਪੁਲਿਸ ਦੇਖੋ ਟਾਈਮ ਜ਼ਰੂਰ ਲਾਉਂਦੀ ਹੈ, Punjab ਦੀ ਪੁਲਿਸ ਜਾਂ ਇੰਡੀਆ ਦੀ ਪੁਲਿਸ ਟਾਈਮ ਜ਼ਰੂਰ ਲਾਉਂਦੀ ਹੈ ਕਿ ਨਹੀਂ ਸੁਣਦੇ, ਸੁਣਦੇ ਆ ਬਾਈ ਜੀ।
ਭਾਈ ਮੇਰੇ, ਡੇਢ ਸਾਲ ਖੱਪਿਆ, ਸਾਲ ਸਵਾ ਸਾਲ ਖੱਪਿਆ ਮੈਂ ਤੁਹਾਡੇ ਐਸਪੀ ਦੇ ਪਿੱਛੇ, ਤੁਹਾਡੇ ਪੁਲਿਸ ਵਾਲਿਆਂ ਦੇ ਪਿੱਛੇ, ਕੁਛ ਵੀ ਨਹੀਂ ਹੋਇਆ, ਠੀਕ ਹੈ?
ਤੇ ਬਾਈ ਜੀ ਮੀਡੀਆ ਤੇ ਗੱਲ ਸਾਹਮਣੇ ਲੈ ਕੇ ਆਣੀ ਸੀ ਨਾ, ਇਹ ਮੀਡੀਆ ਦੇ ਸਾਹਮਣੇ ਲੈ ਕੇ ਆਣੀ ਸੀ। ਜੇ ਤੁਸੀਂ ਐਸਪੀ ਨੂੰ ਕਹੇ ਤਾਂ ਮੀਡੀਆ ਸਾਹਮਣੇ ਲੈ ਕੇ ਆਂਦੀ ਸੀ। ਪਰ ਐਦਾਂ ਦੀ PunjabPolice ਐਦਾਂ ਦੀ ਨਹੀਂ ਹੈ ਕਿ ਤੁਹਾਡੀ ਨਹੀਂ ਸੁਣੀ ਹੋਊਗੀ, ਉਹ ਅੱਧੇ ਬੋਲ ਤੇ ਪਹਿਲਾਂ ਸੁਣਦੀ ਹੈ।
ਕਿੱਥੋਂ? ਮੈਂ ਤੁਹਾਨੂੰ ਈਮੇਲਾਂ ਵੀ ਭੇਜਣਾ ਵਾ, ਉਸ ਉਸ ਤੋਂ ਬਾਅਦ ਤੁਹਾਨੂੰ ਮੈਂ ਡੀਐਸਪੀ ਦੀ ਰਿਕਾਰਡਿੰਗ ਵੀ, ਡੀਐਸਪੀ ਦਾ ਨੰਬਰ।
ਬਾਈ ਰਹੀ ਤੁਹਾਡੀ, ਬਾਈ ਜੀ ਤੁਸੀਂ ਤੁਸੀਂ ਕਹਿੰਦੇ ਹੋ, ਰਹੀ ਤੁਹਾਡੀ ਆਪਣੀ ਗੱਲ, ਦੇਖੋ ਮੈਂ ਤੁਹਾਨੂੰ ਕਹਿਣਾ, ਤੁਸੀਂ ਕਹਿੰਦੇ ਪੁਰਤਗਾਲ ਆ ਜਾਓ, ਐਡਾ ਮੈਂ ਵੀ ਔਕਾਤ ਨਹੀਂ ਮੇਰੀ ਕਿ ਮੈਂ ਪੁਰਤਗਾਲ ਪਹੁੰਚ ਜਾਵਾਂ, ਤੁਹਾਨੂੰ ਸਿੱਧੀ ਗੱਲ ਦੱਸਦਾ, ਠੀਕ ਹੈ, ਮੇਰੀ ਔਕਾਤ।
ਹਾਂ, ਤੇ ਫਿਰ ਇਵੇਂ ਦੇ ਜੇ ਤੁਹਾਡੀ ਭੈਣ ਔਕਾਤ ਨਹੀਂ ਹੈਗੀ ਹੈ ਤੇ ਫਿਰ ਇਵੇਂ ਦੀਆਂ ਵੱਡੀਆਂ ਵੱਡੀਆਂ ਫੜੀਆਂ ਨਹੀਂ ਮਾਰੀ ਦੀਆਂ ਹੁੰਦੀਆਂ ਨਾ ਨੈਟ ਦੇ ਉੱਤੇ ਬਹਿ ਕੇ ਚੰਡਾ ਮਾਰ ਦਿਆਂ।
ਫਿਰ ਯਾਰ ਤੁਸੀਂ ਮਾਹੌਲ ਕਾਹਦੇ, ਇੱਕ ਮਿੰਟ ਫੜੀਆਂ ਤਾਂ ਮੈਂ ਸੱਚ, ਇੱਕ ਮਿੰਟ ਪੱਟੀ ਜੀ ਇੱਕ ਗੱਲ ਸੁਣਿਓ ਜੀ, ਤੁਹਾਨੂੰ ਮੈਂ ਇਹ ਦੱਸੋ Punjab ਦਾ ਮਾਹੌਲ ਕਿਉਂ ਖਰਾਬ ਕਰਦੇ ਤੁਸੀਂ? ਕਦੇ SidhuMoosewala ਲੈ ਕੇ, ਕਦੇ ਲਾਹੌਰੀ ਬਿਸ਼ਨੋਈ ਵੱਡਾ ਗੈਂਗਸਟਰ ਉਹ ਬਣੀ ਫਿਰਦਾ।
ਉਹ ਯਾਰ, Punjab ਦਾ ਮਾਹੌਲ, Punjab ਦਾ ਮਾਹੌਲ ਤੇ ਫਿਰ ਤੁਸੀਂ ਆਪ ਛਿੱਤਰ ਖਾਣ ਵਾਲਾ ਕੰਮ ਕਰਦੇ ਪਏ ਹੋ ਜਦੋਂ ਇੱਕ ਦੂਜੇ ਨੂੰ ਛਿੱਤਰ ਮਾਰੋਗੇ।
ਯਾਰ ਮੈਂ ਤਾਂ ਬੋਲ, ਮੇਰੀ ਗੱਲ ਸੁਣਿਓ, ਮੈਂ ਦੇਖੋ ਸੁਣਿਓ, ਆਪਾਂ ਸੱਚ ਲਈ ਖੜੇ ਆਂ, ਸੱਚ ਲਈ ਬੋਲਾਂਗੇ, ਕੋਈ ਧਰਮ ਦਾ ਮੁੱਦਾ।
ਤੇ ਸੱਚ ਬੋਲ ਨਾ, ਸੱਚ ਦੇ ਵਿੱਚ ਤਰੀਕਾ ਤੇ ਸੈੱਟ ਕਰ। ਤੂੰ ਛਿੱਤਰ ਮਾਰਨ ਦੀਆਂ ਗੱਲਾਂ ਕਰਦਾ ਪਿਆ, ਸੱਚ ਬੋਲ, ਤੂੰ ਜੋ ਤੇਰਾ ਦਿਲ ਕਰਦਾ ਬੋਲ, ਮੈਨੂੰ ਕੋਈ ਪਰਵਾਹ ਨਹੀਂ ਕਿ ਤੂੰ ਕੀ ਬੋਲਦਾ ਪਿਆ। ਲੇਕਿਨ ਮੈਂ ਤੇਰੇ ਕੋਲ ਇਸ ਚੀਜ਼ ਦਾ ਜਵਾਬ ਲੈ ਰਿਹਾ ਵਾਂ ਕਿ ਤੂੰ ਉੱਥੇ ਵੀਡੀਓ 'ਚ ਕਹਿ ਰਿਹਾ ਕਿ ਮੈਂ ਸ਼ਹਜ਼ਾਦ ਭੱਟੀ ਨੂੰ ਛਿੱਤਰ ਮਾਰਨੇ ਨੇ, ਆਵੇ ਇੰਡੀਆ। ਤੈਨੂੰ ਵੀ ਬੜੇ ਚੰਗੇ ਤਰੀਕੇ ਨਾਲ ਪਤਾ ਹੈ ਕਿ ਮੈਂ ਇੰਡੀਆ ਨਹੀਂ ਆ ਸਕਦਾ ਵਾਂ। ਤੈਨੂੰ ਮੈਂ ਕਹਿ ਦਿੱਤਾ
ਤੁਹਾਡੇ ਕੋਲ ਜੇ ਸੁਣੋ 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 ਤੁਹਾਡੇ ਕੋਲ ਜੇ ਤੁਹਾਡੇ ਕੋਲ ਪੁਰਤਗਾਲ ਦੀ ਨੈਸ਼ਨੈਲਿਟੀ ਹੈ ਤੇ ਇੰਡੀਆ ਨੂੰ ਕਿਆ ਦਿੱਕਤ ਹੈ? ਤੁਹਾਨੂੰ ਇੰਡੀਆ ਤਾਂ ਆ ਹੀ ਸਕਦੇ ਹੋ, ਉਹ ਚ ਕੀ ਹੈ?
ਯਾਰ ਤੂੰ ਪਾ ਤੂੰ ਪਾ ਸਰਦਾਰ
ਕੀ ਹੋਇਆ ਦੱਸੋ, ਪਾਗਲ ਕਿਸ ਗੱਲ ਤੋਂ ਮੈਂ?
ਤੁਹਾਡੇ ਕੋਲ ਨੈਸ਼ਨਲ
ਇਹ ਤੇ ਬੇਵਕੂਫ ਦੀ ਗੱਲ, ਇੱਕ ਬੰਦਾ ਤੇਰੇ ਉੱਥੇ ਉਹਦੇ ਉੱਤੇ ਇਤਨੇ ਕੇਸ ਚੱਲਦੇ ਪਏ ਨੇ ਇੰਡੀਆ ਦੇ ਵਿੱਚ, ਸਾਰਾ ਕੁਝ ਹੋ ਰਿਹਾ ਤੇ ਤੂੰ ਕਹਿ ਰਿਹਾ ਕਿ ਤੇਰੇ ਕੋਲ ਪੁਰਤਗਾਲ ਦੀ ਪੇਪਰ ਨੇ ਤੇ ਤੂੰ ਆ ਜਾ।
ਤੁਹਾਡੇ ਤੇ ਕਿਹੜਾ ਇੰਡੀਆ 'ਚ ਕੇਸ ਹੈ?
ਇਹ ਕਿਹੜੇ ਕਿਹੜੇ ਕੇਸਾਂ 'ਚ ਮੇਰਾ ਉਹਨਾਂ ਨੇ ਨਾਮ ਦਿੱਤਾ ਹੋਇਆ। ਰਿੰਦੇ ਵਾਲੇ ਉਹਦੇ ਘਰ ਜਿਹੜਾ ਚੱਲਿਆ ਸੀ, ਉਹਦੇ 'ਚ ਮੇਰਾ ਨਾਮ ਦੇ ਦਿੱਤਾ ਉਹਨਾਂ ਨੇ, ਰੋਜ਼ਰ ਵਾਲੇ 'ਚ ਮੇਰਾ ਨਾਮ ਦੇ ਦਿੱਤਾ ਹੈ। ਠੀਕ ਹੈ, ਕੋਈ ਕੋਈ ਪਟਾਕਾ ਵੀ ਚੱਲਦਾ ਤੇ ਉਹਦੇ ਵਿੱਚ ਮੇਰਾ ਨਾਮ ਦੇ ਦਿੰਦੇ ਨੇ।
ਹੂੰ ਹੂੰ। ਅੱਛਾ।
ਠੀਕ ਹੈ, ਤੇ ਬਾਕੀ ਮੈਂ ਸਿਰਫ ਤੈਨੂੰ ਤੈਨੂੰ ਸਿਰਫ ਫੋਨ ਇਸ ਵਾਸਤੇ ਕੀਤਾ ਕਿ ਮੈਂ ਤੇਰੀ ਵੀਡੀਓ ਵੇਖੀ ਕਿ ਤੂੰ ਕਿਹਾ ਛਿੱਤਰ ਮਾਰਨੇ ਨੇ।
ਹੂੰ।
ਇੰਡੀਆ ਮੈਂ ਨਹੀਂ ਆ ਸਕਣਾ, ਪਾਕਿਸਤਾਨ ਤੂੰ ਨਹੀਂ ਆ ਸਕਦਾ। ਇਹ ਜਿਹੜੀ ਮੈਂ ਤੈਨੂੰ ਜਗ੍ਹਾ ਦੱਸ ਦਿੱਤੀਆਂ ਨੇ ਤਿੰਨ ਚਾਰ, ਇੱਥੇ ਜਦੋਂ ਤੇਰਾ ਦਿਲ ਕਰੇ ਮੈਨੂੰ ਦੱਸ ਦੀ ਮੇਰਾ ਭਰਾ ਜੀ, ਮੈਂ ਵੀ ਵੇਖਣਾ ਤੂੰ ਕਿੰਨੇ ਕੁ ਛਿੱਤਰ ਮਾਰ ਲੈਣਾ। ਠੀਕ ਹੈ,
ਯਾਰ ਫਿਰ ਮਾਰਨੇ ਦੀ ਕਿੱਡੀ ਕੁ ਵੱਡੀ ਗੱਲ ਹੈ? ਤੁਸੀਂ ਇਕੱਲੇ ਨੂੰ ਇਕੱਲਾ ਆ ਜਾਓ, ਫਿਰ ਕਿੱਡੀ ਗੱਲ ਹੈ, ਇਹ ਦੱਸੋ ਪਹਿਲਾਂ ਮੈਨੂੰ। ਤੁਸੀਂ ਛੇਤਰ ਤੁਸੀਂ ਚੱਲ ਠੀਕ ਹੈ ਬਾਈ ਯਾਰ, ਚਲੋ ਠੀਕ ਹੈ, ਮਿਲਦੇ ਆ, ਕੋਈ ਗੱਲ ਨਹੀਂ।
ਤੇ ਆ ਜਾ ਨਾ, ਮੈਂ ਤਾਂ ਤੈਨੂੰ ਕਹਿੰਦਾ ਵਾਂ ਤੂੰ ਆ।
ਕਿੱਡੀ ਕੁ ਗੱਲ ਹੈ ਯਾਰ ਬਾਈ ਯਾਰ, ਇਹ ਦੱਸੋ ਪਹਿਲਾਂ ਮੈਨੂੰ।
ਹਾਂ, ਤੇ ਹੁਣ ਤੂੰ ਕੋਈ ਰਿਕਾਰਡਿੰਗ ਕਰ ਲਈ ਹੋਣੀ ਹੈ ਤੇ ਹੁਣ ਸੁਬਹ ਸਿਕਿਉਰਿਟੀ ਨਾ ਲੈ ਲਈ ਉੱਥੋਂ।
ਮੈਨੂੰ ਕੀ ਸਿਕਿਉਰਿਟੀ ਲੈਣੀ ਹੈ ਯਾਰ ਬਾਈ? ਅੱਗੇ ਕਿੰਨੀ ਸਿਕਿਉਰਿਟੀ ਮੇਰੇ ਘੁੰਮਦੀ ਹੈ। ਬਲਜਿੰਦਰ ਪਾਸਟਰ ਦੇ ਬਥੇਰਾ ਮੁੱਦਾ ਚੱਕਿਆ, ਅੱਜ ਤੱਕ ਦਾ ਸਿਕਿਉਰਿਟੀ।
ਇਹ ਨਾ ਹੋਵੇ ਮੇਰੀ ਕਾਲ ਦੀ ਰਿਕਾਰਡਿੰਗ ਕਰਕੇ ਕਾਲ ਦੀ ਰਿਕਾਰਡਿੰਗ ਕਰਕੇ ਤੇ ਸੁਬਹ ਉੱਥੇ ਸਿਕਿਉਰਟੀਆਂ ਲੈਂਦਾ ਫਿਰਦਾ ਹੋਵੇਂ।
ਕਿਉਂ, ਮੈਂ ਅੱਗੇ ਕਿੰਨੀ ਸਿਕਿਉਰਿਟੀ ਲਾਈਨ ਤੋਰੇ ਫਿਰਦਾ ਮੈਂ, ਦੱਸੋ।
ਮੈਨੂੰ ਤੇ ਤੁਹਾਡੀਆਂ ਤੁਹਾਡੀਆਂ ਮੀਡੀਆ ਵਾਲਿਆਂ ਦੀਆਂ ਆਦਤਾਂ ਦਾ ਪਤਾ ਹੈ ਨਾ ਕਿ ਵੀ ਸ- ਮੇਰੀ ਕਾਲ ਆਈ ਹੈ।
ਚਲੋ ਬਾਈ ਜੀ ਠੀਕ ਹੈ, ਤੁਸੀਂ ਆਪ ਦਾ ਕੰਮ ਕਰੋ ਜੀ, ਮੈਂ ਵੀ ਥੋੜਾ ਬਿਜ਼ੀ ਆ, ਵਿਹਲਾ ਨਹੀਂ ਹੈ ਮੈਂ ਵੀ, ਠੀਕ ਹੈ।
ਹਾਂ, ਦੁਬਾਰਾ ਐਵੇਂ ਦੇ ਆਪਣੇ ਮੂੰਹ ਚੋਂ ਅਲਫਾਜ਼ ਉਹ ਕੱਢੀ ਜਿਹੜੇ ਪੂਰੇ ਕਰ ਸਕਦਾ ਹੋਵੇਂ, ਠੀਕ ਹੈ।
ਕਰਾਂਗੇ, ਕੋਈ ਗੱਲ ਨਹੀਂ, ਪਰਮਾਤਮਾ ਕਰੂਗਾ, ਸਾਡਾ ਇੰਡੀਆ ਦਾ ਪ੍ਰਸ਼ਾਸਨ ਕਰੂਗਾ, ਮੈਂ ਕੌਣ ਆ ਕਰਨ ਵਾਲਾ, ਠੀਕ ਹੈ।
ਹਾਂ, ਉਹ ਚਲੋ, ਤੇ ਫਿਰ ਤੂੰ ਐਵੇਂ ਛਿੱਤਰਾਂ ਵਾਲੀ ਦੁਬਾਰਾ ਮੇਰੇ ਵਾਸਤੇ ਗੱਲ ਨਾ ਕਰੀ।
ਇਸੇ ਚੈਨਲ ਤੇ ਪਾਉਣੀ ਹੈ? ਕਦੋਂ ਪਾਉਣੀ? ਇਸੇ ਚੈਨਲ ਤੇ ਪਾਵਾਂ? ਜਿਹੜੇ ਚੈਨਲ ਤੇ ਭੇਜੀ ਹੈ ਤੁਸੀਂ,
ਕਿਹੜੀ?
ਜਿਹੜੀ ਤੁਸੀਂ ਵੀਡੀਓ ਭੇਜੀ, ਇਸੇ ਚੈਨਲ ਤੇ ਦੇਖੀ ਤੁਸੀਂ ਵੀਡੀਓ ਉਹ?
ਮੈਨੂੰ ਕਿਸੇ ਨੇ ਵੀਡੀਓ ਸੈਂਡ ਕੀਤੀ ਹੈ, ਨਾਲ ਤੇਰਾ ਨੰਬਰ ਉੱਥੋਂ ਲਿਖ ਕੇ ਭੇਜਿਆ ਗਿਆ। ਬੰਦਾ ਕਹਿ ਰਿਹਾ ਮੈਂ ਛਿੱਤਰ ਮਾਰਨੇ ਨੇ, ਤਾਂ ਮੈਂ ਤੈਨੂੰ ਪੁੱਛ ਰਿਹਾ ਕਿਹੜੇ ਮੁਲਕ 'ਚ ਤੂੰ ਛਿੱਤਰ ਮਾਰਨੇ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਉਹ ਮਾਰ ਲਾਂਗੇ ਜਦੋਂ ਉੱਥੇ ਦਾ ਪ੍ਰਸ਼ਾਸਨ ਕੰਮ ਕਰੂਗਾ ਤੁਹਾਡੀ ਕੰਪਲੇਂਟ ਦਾ। ਮੈਂ ਉਹ ਪ੍ਰਸ਼ਾਸਨ ਦੇ ਥਰੂ ਚੱਲਾਂਗੇ, ਅਸੀਂ ਕੌਣ ਛਿੱਤਰ ਮਾਰਨ ਵਾਲੇ।
ਹਾਂ, ਜਾ ਸੁਬਹ ਜਾ ਕੇ ਸਿਕਿਉਰਿਟੀ ਲੈ, ਠੀਕ ਹੈ, ਤੇ ਦੁਬਾਰਾ ਐਵੇਂ ਬਕਵਾਸ ਨਾ ਕਰੀ।
ਚਲੋ ਠੀਕ ਹੈ, ਕਰਾਂਗਾ ਯਾਰ ਮੈਂ ਤਾਂ ਯਾਰ, ਤੁਸੀਂ ਕੌਣ ਹੈ?
ਭਰੇ ਜੇ
ਮੈਂ ਤਾਂ ਸੱਚ ਲਈ ਬੋਲਦਾ, ਮੈਂ ਤਾਂ ਕੁੜੀ ਲਈ ਸੱਚ ਲਈ ਬੋਲਿਆ ਸੀਗਾ। ਉਹ ਚ ਕੀ ਹੈ? ਤੁਸੀਂ ਉਹਦੀ ਗੱਲ ਕਰਦੇ ਹੋ ਅੰਮ੍ਰਿਤਪਾਲ ਮਹਿਰੋਂ ਦੀ, ਤੁਸੀਂ ਹੱਕ 'ਚ ਗੱਲ ਬਿਆਨ ਦਿੰਦੇ ਹੋ, ਤੁਹਾਨੂੰ ਸ਼ਰਮ ਨਹੀਂ ਸੀ ਆਈ ਉਸ ਗੱਲ ਦੀ?
ਤੇ ਤੈਨੂੰ ਤੇਰੇ ਅੰਦਰ ਗੈਰਤ ਕੋਈ ਨਹੀਂ ਕਿ ਤੂੰ ਐਵੇਂ ਉੱਠ ਕੇ ਮੂੰਹ ਚੱਕ ਕੇ ਤੇ ਉੱਥੇ ਕਹਿ ਰਿਹਾ ਕਿ ਮੈਂ ਛਿੱਤਰ ਮਾਰਨਾ?
ਚੱਲ ਯਾਰ ਛੱਡ ਯਾਰ, ਛੱਡੋ ਛੱਡੋ ਛੱਡੋ, ਕੋਈ ਗੱਲ ਨਹੀਂ, ਠੀਕ ਹੈ। ਮੈਂ ਪਹਿਲਾਂ ਹੀ ਬਿਜ਼ੀ ਹਾਂ ਥੋੜਾ ਜਿਹਾ।
ਠੀਕ ਹੈ, ਤੂੰ ਪਤਾ ਨਹੀਂ ਕਦੋਂ ਮਾਰਨੇ ਜਾਂ ਨਹੀਂ ਮਾਰਨੇ ਨੇ। ਜਦੋਂ ਫਿਰ ਮੈਂ ਮਾਰਨ ਤੇ ਆਇਆ ਤੇ ਇੱਕ ਦਿਨ ਵੀ ਨਹੀਂ ਲੱਗਣਾ, ਚੌਵੀ ਘੰਟਿਆਂ ਤੋਂ ਪਹਿਲਾਂ ਵੱਜ ਜਾਣਾ।
ਤੇ ਮਾ ਬਾਈ ਕਿ ਸੁਣੋ, ਜ- ਜਦੋਂ ਜਿਹਦੀ ਜਿੰਨੀ ਕੁ ਲਿਖੀ ਹੈ ਨਾ, ਉਹ ਉੱਪਰ ਵਾਲਾ ਅਕਾਲ ਪੁਰਖ ਦੀ, ਤੁਸੀਂ ਅੱਲਾ ਕਹਿੰਦੇ ਹੋ, ਅੱਲਾ ਅਕਾਲ ਪੁਰਖ ਦੀ ਨਾ, ਤੁਹਾਨੂੰ ਪਤਾ ਹੀ ਹੈ ਜਿੰਨੀ ਲਿਖੀ ਹੈ ਨਾ।
ਹਾਂ, ਚੱਲ ਤੂੰ ਇੱਕ ਕੰਮ ਕਰ ਨਾ, ਤੂੰ ਇੱਕ ਕੰਮ ਕਰ, ਪਹਿਲੇ ਨੰਬਰ ਤੇ ਤੇ ਮੇਰੀ ਤੈਨੂੰ ਕਾਲ ਆ ਗਈ ਹੈ ਤੇ ਸਵੇਰ ਜਾ ਕੇ ਨਾ ਉੱਥੇ ਮੀਡੀਆ ਤੇ ਚੀਕ ਤੇ ਸਿਕਿਉਰਟੀਆਂ ਲੈ।